ਨਮਸਕਾਰ, Sach Kahoon Punjabi News Bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ ਦਸ ਖਬਰਾਂ ਤੇ। ਦੇਸ਼ ਵਿੱਚ ਚੌਵੀ ਘੰਟਿਆਂ ਵਿੱਚ ਕਰੋਨਾ ਵਾਇਰਸ ਦੇ ਸੱਤ ਸੌ ਛਪੰਜਾ ਮਾਮਲੇ ਕੀਤੇ ਗਏ ਦਰਜ। ਐਕਟਿਵ ਕੇਸ ਦੀ ਗਿਣਤੀ ਚਾਰ ਹਜ਼ਾਰ ਪੰਜਾਹ ਪਹੁੰਚ ਗਈ ਹੈ। ਉੱਥੇ ਚੌਵੀ ਘੰਟਿਆਂ ਵਿੱਚ ਪੰਜ ਮਰੀਜ਼ਾਂ ਨੇ ਤੋੜਿਆ ਦਮ। ਕੇਰਲ ਅਤੇ ਮਹਾਰਾਸ਼ਟਰ ਵਿੱਚ ਦੋ ਦੋ ਲੋਕਾਂ ਦੀ ਮੌਤ, ਇੱਕ ਹੋਰ ਮਰੀਜ਼ ਨੇ ਜੰਮੂ ਕਸ਼ਮੀਰ 'ਚ ਤੋੜਿਆ ਦਮ। ਦੱਸ ਦਈਏ ਕਿ ਫਰਵਰੀ ਵੀਹ ਸੌ ਵੀਹ ਵਿੱਚ ਦੇਸ਼ ਵਿੱਚ ਪਹਿਲਾ ਕੋਰੋਨਾ ਪੋਜ਼ਿਟਿਵ ਮਰੀਜ਼ ਪਾਇਆ ਗਿਆ ਸੀ। ਹਰਿਆਣਾ ਦੇ ਹਿਸਾਰ ਵਿੱਚ ਅੰਗੀਠੀ ਸਾੜ ਕੇ ਸੋਏ ਦੋ ਲੋਕਾਂ ਦੀ ਦਮ ਘੁੱਟਣ ਦੇ ਨਾਲ ਮੌਤ। ਦੋਨਾਂ ਨੇ ਠੰਡ ਤੋਂ ਬਚਣ ਦੇ ਲਈ ਰਾਤ ਨੂੰ ਪੜੋਸੀ ਤੋਂ ਲਈ ਸੀ ਅੰਗੀਠੀ, ਜਿਸ ਨੂੰ ਕਮਰੇ ਵਿੱਚ ਸਾੜ ਕੇ ਉਹ ਸੋ ਗਏ। ਸਵੇਰੇ ਕਮਰਾ ਨਾ ਖੁੱਲਣ ਤੇ ਪੜੋਸੀ ਉਹਨਾਂ ਨੂੰ ਦੇਖਣ ਪਹੁੰਚੇ, ਲੇਕਿਨ ਕਮਰਾ ਅੰਦਰੋਂ ਤੋਂ ਬੰਦ ਸੀ। ਇਸ ਦੇ ਬਾਅਦ ਉਹਨਾਂ ਨੇ ਦਰਵਾਜ਼ਾ ਤੋੜਿਆ ਤਾਂ ਉਹਨਾਂ ਨੂੰ ਬਾਹਰ ਕੱਢਿਆ ਗਿਆ, ਲੇਕਿਨ ਤਦ ਤੱਕ ਉਹਨਾਂ ਦੀ ਮੌਕੇ ਤੇ ਹੀ ਹੋ ਚੁੱਕੀ ਸੀ ਮੌਤ। ਹਰਿਆਣਾ ਵਿੱਚ ਵੀਹ ਤੋਂ ਘੱਟ ਵਿਦਿਆਰਥੀ ਸੰਖਿਆ ਵਾਲੇ ਸਕੂਲਾਂ ਨੂੰ ਮਰਜ ਕਰਨ ਦੀ ਤਿਆਰੀ ਵਿੱਚ ਸਰਕਾਰ। ਸਰਕਾਰ ਇਹਨਾਂ ਸਕੂਲਾਂ ਦੇ ਬੱਚਿਆਂ ਨੂੰ ਪਾਸ ਦੇ ਸਰਕਾਰੀ ਸਕੂਲਾਂ ਵਿੱਚ ਕਰੇਗੀ ਸ਼ਿਫਟ। ਅਜਿਹੇ ਤਕਰੀਬਨ ਸੱਤ ਹਜ਼ਾਰ ਤੋਂ ਵੱਧ ਬੱਚਿਆਂ ਦੀ ਲਿਸਟ ਕਰ ਲਿੱਤੀ ਗਈ ਹੈ ਤਿਆਰ, ਜੋ ਕਿ ਆਸ-ਪਾਸ ਦੇ ਦੂਸਰੇ ਸਕੂਲਾਂ ਵਿੱਚ ਕੀਤੇ ਜਾਣਗੇ ਸ਼ਿਫਟ। ਸਰਕਾਰ ਇਹਨਾਂ ਬੱਚਿਆਂ ਨੂੰ ਸਕੂਲ ਜਾਣ ਵਾਸਤੇ ਵਾਹਨ ਦੀ ਸੁਵਿਧਾ ਵੀ ਕਰਵਾਏਗੀ ਮੁਫਤ। ਭਜਨ ਲਾਲ ਸਰਕਾਰ ਨੇ ਗਹਿਲੋਤ ਰਾਜ ਵਿੱਚ ਲੱਗੀ ਸੀਬੀਆਈ ਜਾਂਚ ਤੇ ਰੋਕ ਹਟਾ ਕੇ ਸਾਰੇ ਰਸਤੇ ਖੋਲ੍ਹ ਦਿੱਤੇ ਆ। ਹੁਣ ਸਿਫਾਰਿਸ਼ ਮਿਲਦਿਆਂ ਹੀ ਸੀਬੀਆਈ ਅਫਸਰ ਰਾਜਸਥਾਨ ਦੇ ਕਿਸੇ ਵੀ ਮਾਮਲੇ ਵਿੱਚ ਰੇਡ ਮਾਰ ਸਕਣਗੇ। ਇਸ ਫੈਸਲੇ ਦੇ ਬਾਅਦ ਉਹ ਪੰਜ ਮਾਮਲੇ ਫਿਰ ਤੋਂ ਚਰਚਾ ਵਿੱਚ ਹਨ, ਜਿਨ੍ਹਾਂ ਦੀ ਜਾਂਚ ਦਾ ਮੁੱਦਾ ਚੋਣਾਂ ਤੋਂ ਪਹਿਲਾਂ ਬੀਜੇਪੀ ਨੇ ਜ਼ੋਰ ਸ਼ੋਰ ਨਾਲ ਚੁੱਕਿਆ ਸੀ। ਹਰਿਆਣਾ ਵਿੱਚ ਲੋਕ ਸਭਾ ਤੇ ਵਿਧਾਨ ਸਭਾ ਚੋਣਾਂ ਇਕੱਠੇ ਕਰਵਾਉਣ ਦੇ ਮੁੱਦੇ ਤੇ ਸੱਤਾਰੂੜ੍ਹ ਬੀਜੇਪੀ ਦੇ ਆਗੂਆਂ ਦੇ ਸੁਰ ਵੱਖ-ਵੱਖ। ਸ਼ਨੀਚਰਵਾਰ ਨੂੰ ਪਾਰਟੀ ਦੇ ਕੌਮੀ ਪ੍ਰਧਾਨ ਜੇਪੀ ਨੱਡਾ ਦੇ ਦੌਰੇ ਦੇ ਬਾਅਦ ਪੰਚਕੂਲਾ ਵਿੱਚ ਹੋਈ ਹਰਿਆਣਾ ਭਾਜਪਾ ਦੀ ਕੋਰ ਕਮੇਟੀ ਦੀ ਮੀਟਿੰਗ ਵਿੱਚ ਇਸ ਮੁੱਦੇ ਤੇ ਹੋਈ ਚਰਚਾ, ਲੇਕਿਨ ਕੋਈ ਆਮ ਸਹਿਮਤੀ ਇਸ ਮੁੱਦੇ ਤੇ ਨਹੀਂ ਬਣ ਪਾਈ। ਲੋਕਾਂ ਨੂੰ ਲੰਬਿਤ ਇੰਤਕਾਲ ਹੱਥੋਂ ਹੱਥ ਮੁਹੱਈਆ ਕਰਵਾਉਣ ਦੇ ਲਈ ਪੰਜਾਬ ਸਰਕਾਰ ਤਰਫੋਂ ਪੰਦਰਾਂ ਜਨਵਰੀ ਤੋਂ ਇੱਕ ਹੋਰ ਸਪੈਸ਼ਲ ਕੈਂਪ ਪੂਰੇ ਸੂਬੇ ਵਿੱਚ ਲਗਾਉਣ ਜਾਣ ਦੀ ਕੀਤੀ ਤਿਆਰੀ। ਇਹ ਫੈਸਲਾ ਮੁੱਖ ਮੰਤਰੀ ਭਗਵੰਤ ਮਾਨ ਦੀ ਤਰਫੋਂ ਲਿਆ ਗਿਆ ਹੈ। ਉਹਨਾਂ ਨੇ ਖੁਦ ਇਸ ਦੀ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸ਼ਨੀਚਰਵਾਰ ਨੂੰ ਆਯੋਜਿਤ ਕੈਂਪ ਪੂਰੀ ਤਰ੍ਹਾਂ ਕਾਮਯਾਬ ਹੋਣਗੇ। ਪੰਜਾਬ, ਹਰਿਆਣਾ ਅਤੇ ਚੰਡੀਗੜ੍ਹ ਪੂਰੀ ਤਰ੍ਹਾਂ ਧੁੰਦ ਦੀ ਚਪੇਟ ਵਿੱਚ। ਇੱਥੋਂ ਕਈ ਸ਼ਹਿਰਾਂ ਵਿੱਚ ਵਿਜ਼ਿਬਿਲਿਟੀ ਵੀਹ ਮੀਟਰ ਤੋਂ ਵੀ ਘੱਟ ਰਹਿ ਗਈ ਹੈ। ਸ਼ੀਤ ਲਹਿਰ ਦੇ ਚਲਦੇ ਅੰਮ੍ਰਿਤਸਰ ਵਿੱਚ ਇੱਕ ਸਰਕਾਰੀ ਸਕੂਲੀ ਬੱਚੇ ਦੀ ਮੌਤ। ਉੱਥੇ ਦਿਨ ਅਤੇ ਰਾਤ ਦੇ ਤਾਪਮਾਨ ਵਿੱਚ ਲਗਭਗ ਤਿੰਨ ਡਿਗਰੀ ਦਾ ਅੰਤਰ ਪਾਇਆ ਗਿਆ। ਅੱਜ ਵੀ ਸੂਰਜ ਦੇ ਚਮਕਣ ਦੇ ਕੋਈ ਨਹੀਂ ਹਨ ਆਸਾਰ। ਸੋਮਵਾਰ ਤੱਕ ਲੋਕਾਂ ਨੂੰ ਕਿਸੇ ਵੀ ਪ੍ਰਕਾਰ ਤੋਂ ਰਾਹਤ ਮਿਲਦੀ ਨਹੀਂ ਦਿਖਾਈ ਦੇ ਰਹੀ ਹੈ। ਪੰਜਾਬ ਦੇ ਸ਼ਹਿਰਾਂ ਵਿੱਚ ਤੇਂਦੂਏ ਦੀ ਐਂਟਰੀ ਤੋਂ ਸੂਬਾ ਸਰਕਾਰ ਅਲਰਟ ਮੋਡ ਤੇ ਆ ਗਈ ਹੈ। ਸਰਕਾਰ ਨੇ ਇਸ ਦਿੱਕਤ ਤੋਂ ਨਜਿੱਠਣ ਦੇ ਲਈ ਮੈਗਾ ਪਲਾਨ ਕੀਤਾ ਤਿਆਰ। ਹੁਣ ਤੇਂਦੂਏ ਦੀ ਗਿਣਤੀ ਤੋਂ ਲੈ ਕੇ ਉਹਨਾਂ ਦੇ ਰੂਟ ਤੱਕ ਦੀ ਪਹਿਚਾਣ ਕੀਤੀ ਜਾਵੇਗੀ। ਪ੍ਰੋਜੈਕਟ ਤੇ ਪੰਜਾਬ ਵਾਈਲਡ ਲਾਈਫ ਕੰਮ ਕਰੇਗਾ। ਨਾਲ ਹੀ ਤੇਂਦੂਆ ਪ੍ਰਬੰਧਨ ਅਤੇ ਵਿਆਪਕ ਯੋਜਨਾ ਤਿਆਰ ਕੀਤੀ ਜਾਵੇਗੀ। ਬਠਿੰਡਾ ਪੁਲਿਸ ਨੇ ਵੱਖ-ਵੱਖ ਸਥਾਨਾਂ ਤੇ ਸਥਿਤ ਢਾਬਿਆਂ ਤੋਂ ਦੋ ਲੋਕਾਂ ਨੂੰ ਗ੍ਰਿਫਤਾਰ ਕਰ ਇੱਕ ਸੌ ਪੰਜਾਹ ਲੀਟਰ ਪੈਟਰੋਲ ਅਤੇ ਚਾਲੀ ਲੀਟਰ ਡੀਜ਼ਲ ਬਰਾਮਦ ਕੀਤਾ। ਆਰੋਪੀਆਂ ਦੇ ਖਿਲਾਫ ਥਾਣਾ ਨੋਹੀਆਂਵਾਲੀ ਅਤੇ ਥਾਣਾ ਬੱਲੀਆਂਵਾਲੀ ਵਿੱਚ ਮਾਮਲਾ ਦਰਜ ਕਰ ਲਿਆ ਗਿਆ। ਦੱਸ ਦਈਏ ਕਿ ਉਕਤ ਵਿਅਕਤੀ ਢਾਬਿਆਂ ਤੇ ਰੁਕਣ ਵਾਲੇ ਤੇਲ ਕੈਂਟਰਾਂ ਦੇ ਚਾਲਕਾਂ ਦੀ ਮਿਲੀ ਭਗਤ ਦੇ ਨਾਲ ਤੇਲ ਚੋਰੀ ਕਰਨ ਨੂੰ ਉਹਨਾਂ ਨੂੰ ਅੱਗੇ ਵੇਚਦੇ ਸਨ। ਪੰਜਾਬੀ ਸਿੰਗਰ ਸਿੱਧੂ ਮੂਸੇਵਾਲਾ ਮਰਡਰ ਦੇ ਮਾਸਟਰਮਾਈਂਡ ਕੁਖਿਆਤ ਗੈਂਗਸਟਰ ਲਾਰੈਂਸ ਬਿਸ਼ਨੋਈ ਤੇ ਜੇਲ੍ਹ ਤੋਂ ਇੰਟਰਵਿਊ ਦੇਣ ਦੇ ਮਾਮਲੇ ਵਿੱਚ ਪੰਜਾਬ ਵਿੱਚ ਦੋ ਕੇਸ ਦਰਜ ਕਰ ਲਏ ਗਏ ਹਨ। ਇਹ ਇੰਟਰਵਿਊ ਚੌਦਾਂ ਅਤੇ ਸਤਾਰਾਂ ਮਾਰਚ ਦੋ ਹਜ਼ਾਰ ਤੇਈ ਨੂੰ ਇੱਕ ਨਿੱਜੀ ਚੈਨਲ ਤੇ ਪ੍ਰਸਾਰਿਤ ਕੀਤੇ ਗਿਆ ਸੀ, ਜਿਸ ਦੇ ਬਾਅਦ ਸਟੇਟ ਕ੍ਰਾਈਮ ਬਿਊਰੋ ਨੇ ਇਹ ਕੇਸ ਲਾਰੈਂਸ ਅਤੇ ਉਸ ਦੇ ਗੈਂਗ ਦੇ ਮੈਂਬਰਾਂ ਦੇ ਖਿਲਾਫ ਦਰਜ ਕੀਤਾ ਗਿਆ।
ਫਿਲਹਾਲ ਇਸ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ Sach Kahoon Punjabi ਚੈਨਲ।